ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। Manjinder cloth house, ਪਿੰਡ maiser khana, ਜ਼ਿਲ੍ਹਾ ਬਠਿੰਡਾ। ਇਹ ਵੀਰ ਜੀ ਮੌੜ ਮੰਡੀ ਦੇ ਕੋਲੇ ਪਿੰਡ ਪੈਂਦਾ ਹੈ maiser khana, ਜਿੱਥੇ ਆਪਣਾ ਇਹ Manjinder cloth house ਦਾ ਇਹ ਕੱਪੜੇ ਦਾ ਸ਼ੋਰੂਮ ਹੈ। ਆਪਣੇ ਕੋਲੇ ਬਹੁਤ ਹੀ ਵਧੀਆ ਕੱਪੜਾ ਕੁਆਲਿਟੀ ਦਾ ਹੁੰਦਾ ਹੈ ਤੇ ਰੇਟ ਵੀ ਬਹੁਤ ਵਾਜਬ ਲੈਂਦੇ ਹਾਂ ਵੀਰ ਜੀ ਆਪਾਂ। ਵਧੀਆ ਕੁਆਲਿਟੀ ਦਾ ਕੱਪੜਾ ਵੇਚਦੇ ਹਾਂ, ਕੰਪਨੀ ਦਾ ਵਧੀਆ ਤੇ ਰੇਟ ਵਾਜਬ ਹੈ। ਤੇ ਆਪਾਂ ਸਾਰੇ ਮੇਰੇ ਇਹ ਮਿੱਤਰ ਵੀਰਾਂ ਨੂੰ ਦੱਸਣਾ ਚਾਹੁੰਦੇ ਹਾਂ ਵੀ ਆਪਾਂ 5-7 ਦਿਨ ਵਿਆਹ 'ਚ ਸੀਗੇ, ਫੰਕਸ਼ਨ ਸੀ ਘਰੇ, ਨਾ ਤਾਂ ਆਪਾਂ ਤੋਂ ਦੁਕਾਨ ਖੁੱਲ੍ਹੀ ਹੈ, ਨਾ ਹੀ ਅੱਜ ਸਾਥੋਂ ਵੀਡੀਓ ਪਈ ਹੈ। ਤੇ ਆਪਾਂ ਉਹ ਵੀ ਦੱਸਣਾ, ਹੁਣ ਆਪਾਂ ਦੁਕਾਨ ਖੁੱਲ੍ਹ ਗਈ ਹੈ, ਵੀਡੀਓ ਵੀ ਹੁਣ ਪਾਇਆ ਕਰਾਂਗੇ। ਨਵਾਂ ਮਾਲ ਆ ਗਿਆ ਆਪਣੇ ਕੋਲੇ ਗਰਮੀਆਂ ਵਾਲਾ। ਸਿਆਲ 'ਚ ਤਾਂ ਆਪਾਂ ਜਿਹੜਾ ਹੈਗਾ ਚੱਲੀ ਜਾਂਦਾ, ਚੱਲੀ ਜਾਂਦਾ, ਮੋਟਾ ਕੱਪੜਾ ਤਾਂ ਵਿਕਦਾ ਵੀਰੇ ਬਹੁਤ। ਆਪਣੇ ਕੋਲੇ ਵੱਡੀ ਪੱਧਰ ਤੇ ਪਿਆ, ਆਪਣੇ ਕੋਲੇ ਆਈ ਵੀ ਜਾਂਦਾ ਮੋਟਾ ਕੱਪੜਾ, ਹੋਰ ਵੀ ਆਈ ਜਾਂਦਾ, ਵਿਕੀ ਜਾਂਦਾ। ਕੱਲ੍ਹ ਨੂੰ ਵੀ ਮਾਲ ਆਊਗਾ ਹੋਰ, ਤੜਕੇ ਸੁਬਾਹ ਆਊਗਾ। ਜਿਹੜਾ ਚੈੱਕ ਦਾ ਮਾਲ ਹੈ ਉਹ ਸੁਬਾਹ ਆਊਗਾ, ਸੁਬਾਹ ਹੀ ਵੀਡੀਓ ਅਸੀਂ ਪਾਵਾਂਗੇ। ਹੋਰ ਆਊਗਾ ਮਾਲ ਲਿਖਿਆ ਹੋਇਆ, ਤੜਕੇ ਸੁਬਾਹ ਆਜੂ। ਚੈੱਕ ਵਾਲਾ ਮਾਲ ਹੈ, ਚੈੱਕ ਵਾਲੇ ਵੀਰਾਂ ਨੂੰ ਲੋੜ ਹੈ ਤੇ ਉਹ ਵੀ ਲਿਜਾ ਸਕਦਾ। ਮੈਂ ਵੀਡੀਓ ਰਾਹੀਂ ਦੱਸ ਰਿਹਾ, ਆਪਣੇ ਕੋਲ ਚੈੱਕ ਵਾਲਾ ਮਾਲ ਤੜਕੇ ਸੁਬਾਹ ਆ ਜਾਊਗਾ। ਜਿੰਨੀ ਲੋੜ ਹੈ ਉਨੇ ਲੈ ਲਿਓ ਵੀਰੇ, ਆਊਗਾ ਮਾਲ ਆਪਣੇ ਕੋਲ, ਸਾਰੇ ਰੰਗ ਆਉਣਗੇ। ਤੇ ਸਿਆਲ ਵਾਲਾ ਕੱਪੜਾ ਤਾਂ ਆਪਣੇ ਕੋਲ ਪਿਆ ਹੀ ਹੈ, ਜਿੰਨਾ ਮਰਜ਼ੀ ਲੈ ਲਓ, ਕੋਈ ਗੱਲ ਨਹੀਂ। ਤੇ ਆਪਣੇ ਕੋਲ ਗਰਮੀਆਂ ਵਾਲਾ ਕੱਪੜਾ ਆ ਗਿਆ ਵੀਰੇ, ਇਹ ਪੈਰਿਸ ਬੂਟੀ ਆ ਗਈ, BMW ਹੈ ਤੇ ਇਟਾਲੀਅਨ ਵੂਲ ਹੈ। ਹੋਰ ਕੱਪੜਾ ਬਹੁਤ ਵਧੀਆ ਵੱਡੀ ਪੱਧਰ ਤੇ ਲਿਆਂਦਾ ਨਵਾਂ। ਹਾਂ, ਇੱਧਰ ਪਏ ਨਗ ਵੀਰੇ, ਦੇਖੋ ਇੱਧਰ ਪਿੱਛੇ ਮੁੜ ਕੇ ਨਗ ਦਿਖਾ। ਆਪਣੇ ਕੋਲ ਨਗ ਆਏ ਪਿਆ, ਖੋਲ੍ਹਿਆ ਇੱਕ, ਕੁਛ ਨਾ ਕੁਛ ਆਪ ਤੁਹਾਨੂੰ ਅੱਜ ਦਿਖਾਵਾਂਗੇ ਤੇ ਕੁਛ ਨਾ ਕੁਛ ਤੁਹਾਨੂੰ ਕੱਲ੍ਹ ਨੂੰ ਵੀ ਦਿਖਾਵਾਂਗੇ, ਜਿਹੜੇ ਮਤਲਬ ਖੁੱਲ੍ਹਿਆ ਨਹੀਂ ਹਜੇ ਮਾਲ ਸਾਥੋਂ। ਤੇ ਇੱਕ ਨਾ ਵੀਰ ਜੀ, ਵੀਡੀਓ ਨੂੰ ਸਾਰੀ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਆ ਕਰੋ, ਤਾਂ ਕਿ ਤੁਹਾਨੂੰ ਰੇਟ ਦਾ ਵੀ ਪਤਾ ਲੱਗ ਸਕੇ, ਕੁਆਲਿਟੀ ਦਾ ਵੀ ਪਤਾ ਲੱਗ ਸਕੇ। ਤੇ ਇੱਕ ਇਹਨੂੰ ਸ਼ੇਅਰ ਵੀਰ ਬਣ ਕੇ ਜ਼ਰੂਰ ਕਰਿਆ ਕਰੋ, ਵੱਧ ਤੋਂ ਵੱਧ ਪਤਾ ਲੱਗਦਾ ਰਹੇ ਵੀ ਇੱਥੇ ਆਹ ਆਈਟਮ ਮਿਲਦੀ ਹੈ, ਆਹ ਕੁਆਲਿਟੀ ਹੈ, ਆਹ ਕੰਪਨੀ ਦਾ ਕੱਪੜਾ ਹੈ ਤੇ ਆਹ ਰੇਟ ਮਿਲਦਾ ਹੈ। ਆਪਣੇ ਕੋਲ ਗਰਮੀ ਦਾ ਬਹੁਤ ਹੀ ਵਧੀਆ ਵੱਡੀ ਪੱਧਰ ਤੇ ਮਾਲ ਲਿਆਤਾ ਆਪਾਂ। ਬਹੁਤ ਹੀ ਵਧੀਆ AK-Tex ਦਾ ਮਾਲ ਹੈ, ਕੰਪਨੀ ਦਾ ਮਾਲ ਹੈ ਤੇ ਵਧੀਆ ਵਾਜਬ ਰੇਟ ਤੇ। ਰੇਟ ਵੀ ਬੜਾ ਵਾਜਬ ਦੇਵਾਂਗੇ ਵੀਰ ਜੀ ਆਪਾਂ, ਕੋਈ ਗੱਲ ਨਹੀਂ, ਸਾਰੇ ਪਹਿਲਾਂ ਪਤਾ ਕਰ ਲਓ ਆਪਾਂ, ਵਾਜਬ ਰੇਟ ਹੋਊ ਆਪਣਾ। ਤੇ ਇਹ ਆਪਾਂ ਦਿਖਾਉਣੇ ਆ ਤੁਹਾਨੂੰ, ਆਓ ਪਹਿਲਾਂ ਆਪਾਂ ਪੈਰਿਸ ਬੂਟੀ ਦਿਖਾਉਣੇ ਆ। ਜਿਹੜੀ ਪਹਿਲਾਂ ਆਪਾਂ ਪੈਰਿਸ ਬੂਟੀ ਪਿਛਲੀ ਵਾਰ ਵੀ ਵੇਚੀ ਹੈ, AK-Tex ਦੀ ਪੈਰਿਸ ਬੂਟੀ ਹੈ, ਦੇਖੋ ਚੈੱਕ ਕਰ ਲਓ ਵੀਰ ਜੀ, AK-Tex ਦਾ ਮਾਲ ਹੈ। ਪਹਿਲੀ ਗੱਲ ਤਾਂ ਇਹ ਚੈੱਕ ਕਰੋ ਵੀ AK-Tex ਦਾ ਮਾਲ ਲਵੋ, ਕੰਚ ਵਰਗਾ ਮਾਲ ਹੈ ਜਮਾ, ਕੱਪੜਾ ਪੂਰਾ ਸਟੈਂਡਰਡ ਦਾ ਕੱਪੜਾ ਹੈ ਜਮਾ, ਇੱਕ ਨੰਬਰ ਕੱਪੜਾ ਹੈ, ਕੁਆਲਿਟੀ ਵੀ ਵਧੀਆ ਹੈ ਤੇ ਡਿਜਾਈਨ ਵੀ ਬਹੁਤ ਵਧੀਆ ਆਏ ਨੇ ਇਹਦੇ, ਬਹੁਤ ਵਧੀਆ ਡਿਜਾਈਨ ਤੇ ਕੁਆਲਿਟੀ ਬਹੁਤ ਵਧੀਆ ਹੈ। ਕੁਆਲਿਟੀ ਚੈੱਕ ਕਰੋ, AK-Tex ਦਾ ਮਾਲ ਹੈ ਵੀਰ ਜੀ, ਪੈਰਿਸ ਬੂਟੀ ਹੈ ਇਹ, ਕਾਟਨ ਦੀ ਵਧੀਆ ਇੱਕ ਨੰਬਰ ਜਮਾ ਮਾਲ ਹੈ। ਇੱਕ ਗਰਮੀ ਦਾ ਕੱਪੜਾ ਹੈ ਵੀਰ ਜੀ ਇਹ, ਹੁਣ ਆਪਾਂ ਗਰਮੀ ਦਾ ਮਾਲ ਦਿਖਾ ਰਹੇ ਹਾਂ, ਪੂਰਾ ਵਧੀਆ ਕੰਚ ਵਰਗਾ ਮਾਲ ਹੈ ਇਹ, ਪੂਰਾ ਵਧੀਆ ਕੱਪੜਾ ਹੈਗਾ। ਤੇ ਆਹ ਦੇਖੋ ਵੀਰੇ, ਇਹ ਜਿਹੜਾ ਫੁੱਟਬਾਲਾਂ ਦਾ ਡਿਜਾਈਨ ਸੀ, ਪਿਛਲੀ ਵਾਰ ਆਪਾਂ ਇਹ ਬਹੁਤ ਹੀ ਵੱਡੀ ਪੱਧਰ ਤੇ ਵੇਚਿਆ ਇਹ ਮਾਲ, ਫੁੱਟਬਾਲਾਂ ਦਾ ਡਿਜਾਈਨ ਸੀ ਇਹ। ਆਹ ਦੇਖੋ, ਆਹ ਕਿੰਨਾ ਵਧੀਆ ਡਿਜਾਈਨ, AK-Tex ਦਾ ਮਾਲ ਹੈ ਵੀਰ ਜੀ ਇਹ, ਪੂਰਾ ਵਧੀਆ ਸਟੈਂਡਰਡ ਦਾ ਕੱਪੜਾ ਹੈਗਾ। ਆਹ ਡਿਜਾਈਨ ਦੇਖੋ, ਜੇ ਕਿਸੇ ਮੇਰੇ ਵੀਰ ਭਰਾ ਨੇ ਲੈਣਾ ਹੈ ਤਾਂ ਲਿਜਾ ਸਕਦਾ। ਦੇਖੋ ਕਿੰਨਾ ਵਧੀਆ ਸੋਹਣੇ ਡਿਜਾਈਨ ਹੈ। ਡਿਜਾਈਨ ਬਹੁਤ ਆ ਗਿਆ ਆਪਣੇ ਕੋਲ, 100-200 ਡਿਜਾਈਨ, ਘੱਟੋ ਘੱਟ 200 ਡਿਜਾਈਨ ਆਇਆ ਪਿਆ ਆਪਣੇ ਕੋਲੇ। 200 ਡਿਜਾਈਨ ਆ ਗਿਆ, ਜਿੰਨਾ ਮਰਜ਼ੀ ਲੈ ਲਓ। ਇੱਕ ਪਿਛਲੀ ਵਾਰ ਵੀਰ ਜੀ ਆਹ ਆਪਾਂ ਮਾਲ ਬਹੁਤ ਵੇਚਿਆ ਹੈ। ਹੁਣ ਵੀ ਮਾਲ ਆ ਗਿਆ, ਨਵਾਂ ਮਾਲ ਆਇਆ, ਉਸੇ ਨਾਲ ਦਾ ਆ ਗਿਆ। ਪਿਛਲੀ ਵਾਰ ਆਪਾਂ ਬਹੁਤ ਮਾਲ ਵੇਚਿਆ, ਜਿੰਨਾ ਕਹਿੰਦਾ ਓਨਾ ਮਾਲ ਪੂਰਾ ਨਹੀਂ ਆਇਆ ਪਿਛਲੀ ਵਾਰ। ਇੰਨਾ ਮਾਲ ਵਿਕਿਆ ਇਹਦੇ ਨਾਲ ਦਾ। ਆਹ ਮਾਲ, ਆਹ ਡਿਜਾਈਨ ਪਿਛਲੀ ਵਾਰ ਇੰਨਾ ਵਿਕਿਆ ਇਹ, ਜਿਹਦਾ ਹਿਸਾਬ ਹੀ ਕੋਈ ਨਹੀਂ। ਇਹਦਾ ਰੇਟ ਵੀਰ ਜੀ 325 ਰੁਪਿਆ ਰੇਟ ਹੈ। 5 ਮੀਟਰ ਕੱਪੜਾ, ਇੱਕ ਸੂਟ ਦਾ ਰੇਟ 325 ਰੁਪਿਆ ਰੇਟ ਹੈ। ਜਿਹੜਾ ਮੇਰਾ ਵੀਰ ਭਰਾ ਦੁਕਾਨਦਾਰ ਕੋਈ ਦੁਕਾਨ ਵਾਸਤੇ ਲੈ ਕੇ ਜਾਊਗਾ, ਉਹਦੇ ਵਾਸਤੇ ਰਿਆਇਤ ਲਾਵਾਂਗੇ, ਖਾਸ ਰਿਆਇਤ ਕਰਾਂਗੇ ਉਹਦੇ ਵਾਸਤੇ। ਸਾਡੇ ਨਾਲ ਕਨੈਕਟ ਕਰ ਲਏ, ਵੀਡੀਓ ਤੇ ਸਾਡਾ ਨੰਬਰ ਚੱਲੀ ਜਾਂਦਾ ਹੈ, ਨੰਬਰ ਤੇ ਕਨੈਕਟ ਕਰ ਲਏ। ਜੇ ਸਿੱਧਾ ਆ ਜੂ ਸਾਡੇ ਕੋਲੇ, ਆ ਕੇ ਵੀ ਗੱਲ ਕਰ ਲਏ, ਉਹਨੂੰ ਅਸੀਂ ਰਿਆਇਤ ਲਾਵਾਂਗੇ ਦੁਕਾਨਦਾਰੀ ਵਾਸਤੇ, ਕਿਉਂਕਿ ਦੁਕਾਨਦਾਰ ਨੂੰ ਐਂ ਹੁੰਦਾ ਜੀ ਉਹਨੇ ਵੀਰੇ ਗਾਹਾਂ ਵੇਚਣਾ ਹੁੰਦਾ ਹੈ, ਉਹਨੂੰ ਰਿਆਇਤ ਲਾਵਾਂਗੇ ਜਮਾਂ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਸਾਡੇ ਨਾਲ ਕਨੈਕਟ ਕਰ ਲਏ ਉਹ। ਪੈਰਿਸ ਬਿਊਟੀ ਦਾ ਕੱਪੜਾ ਹੈ, AK-Tex ਦਾ, ਕਾਟਨ ਵਧੀਆ, ਗਰਮੀਆਂ ਦਾ ਤੋਹਫਾ ਹੈ ਵੀਰ ਜੀ ਇਹ। ਇਹ ਦੇਖੋ ਕਿੰਨਾ ਵਧੀਆ ਕੁਆਲਿਟੀ ਹੈ ਕੱਪੜੇ ਦੀ, ਕੁਆਲਿਟੀ ਚੈੱਕ ਕਰੋ ਪਹਿਲਾਂ, ਕਿੰਨੀ ਸੋਹਣੀ ਕੁਆਲਿਟੀ ਹੈ ਵੀਰ ਜੀ। ਨਵੇਂ ਡਿਜਾਈਨ ਆਏ ਨੇ ਇਹ, ਦੇਖੋ ਕਿੰਨੇ ਵਧੀਆ ਡਿਜਾਈਨ। AK-Tex ਦਾ ਮਾਲ ਹੈ ਸਾਰਾ, ਆਪਾਂ ਮਾਲ AK-Tex ਦੀ ਵੇਚਾਂਗੇ। ਇਹ 325 ਰੁਪਿਆ ਰੇਟ ਹੈ ਜੀ 5 ਮੀਟਰ ਦਾ। ਦੁਕਾਨਦਾਰੀ ਵਾਸਤੇ ਖਾਸ ਰਿਆਇਤਾਂ। ਮਾਲ ਦੇਖੋ ਵੀਰੇ, ਵੱਡੀ ਪੱਧਰ ਤੇ ਆਇਆ, ਹਜੇ ਬਾਹਰ ਗੱਠਾਂ ਆਪਾਂ ਖੋਲ੍ਹੀਆਂ ਨਹੀਂ ਹੈਗੀਆਂ, ਬਾਹਰ ਗੱਠਾਂ ਬਹੁਤ ਪਈਆਂ। ਘੱਟੋ ਘੱਟ 200 ਨਾ ਆਪਣੇ ਕੋਲੇ ਆਇਆ ਵੀਰੇ। ਹਾਂ ਡਿਜਾਈਨ, ਹੋਰ ਡਿਜਾਈਨ ਖੋਲ੍ਹ ਕੇ ਦਿਖਾਉਣੇ ਤੁਹਾਨੂੰ। ਇਹ ਪੈਰਿਸ ਬਿਊਟੀ ਹੈ ਵੀਰੇ। ਡਿਜਾਈਨ ਭਲੇ ਜਿੰਨਾ ਤੁਸੀਂ ਮਰਜ਼ੀ ਲੈ ਲਓ ਵੀਰੇ, ਓਨੇ ਰੰਗ ਆਏ ਪਏ ਆਪਣੇ ਕੋਲੇ, ਓਨੇ ਡਿਜਾਈਨ ਰੰਗ, ਪੂਰਾ ਵਧੀਆ ਕੁਆਲਿਟੀ ਦਾ ਕੱਪੜਾ ਜਮਾਂ। ਆਹ ਦੇਖੋ ਕਿੰਨਾ ਸੋਹਣਾ ਡਿਜਾਈਨ ਹੈ, ਦੇਖੋ, ਦੇਖੋ ਕਿੰਨੇ ਵਧੀਆ ਡਿਜਾਈਨ ਆਏ ਆ। ਨਵਾਂ ਮਾਲ ਆਇਆ ਵੀਰੇ, ਲੈ ਜਾਓ ਫਟਾਫਟ, ਪੂਰਾ ਵਧੀਆ ਸਟੈਂਡਰਡ ਦਾ ਮਾਲ ਹੈ। ਅੱਜ ਦਾ ਰੇਟ ਵੀ ਜੀ 325 ਰੁਪਿਆ ਰੇਟ ਹੈ। ਦੁਕਾਨਦਾਰੀ ਵਾਸਤੇ ਖਾਸ ਰਿਆਇਤ ਲਾਵਾਂਗੇ ਆਪਾਂ। ਆਹ ਦੇਖੋ, ਪੂਰਾ ਵਧੀਆ ਸਟੈਂਡਰਡ ਦਾ ਮਾਲ ਹੈ। ਆਹ ਦੇਖੋ, ਇੱਕ ਸ਼ੰਕਰ ਦਾ ਮਾਲ ਹੈ। ਦੇਖੋ ਵੀਰੇ, ਆਹ ਸ਼ੰਕਰ ਦਾ ਮਾਲ AK-Tex ਨਾਲੋਂ ਵੀ ਕੁਆਲਿਟੀ ਚੰਗੀ ਹੈ ਇਹਦੀ, ਪੂਰੀ ਫੁੱਲ ਜ਼ਿੰਮੇਵਾਰ ਹੈ। ਇਹ ਕੁਆਲਿਟੀ ਇਹਦੀ ਚੈੱਕ ਕਰੋ ਬਾਈ, ਕੱਪੜਾ ਜਮਾਂ ਮਲਿਆਈ ਵਰਗਾ ਕੱਪੜਾ ਪਿਆ, ਮਲਿਆਈ ਵਰਗਾ ਜਮਾਂ। ਆਹ ਦੇਖੋ, ਦੇਖੋ ਕੱਪੜਾ ਕਿੰਨਾ ਸ਼ਾਨਦਾਰ ਹੈ। ਕਿਸੇ ਕਿਸਮ ਦਾ ਕੋਈ ਲਾਂਭਾ ਆ ਜੇ, ਫੁੱਲ ਗਾਰੰਟੀ ਹੈ ਵੀਰ ਜੀ ਇਹ ਕੱਪੜੇ ਦੀ। ਉਹ ਨਹੀਂ ਗੱਲ ਕੋਈ ਇਹ ਤਾਂ ਜਾਂ ਬੁਰ ਆ ਜੂ ਜਾਂ ਝਿਰਖੀ ਆ ਜੂ ਜਾਂ ਕੁਝ ਹੋਰ ਆ ਜੂ, ਆਪਣੀ ਇਹਦੀ ਫੁੱਲ ਗਾਰੰਟੀ ਹੈ। ਕੰਚ ਵਰਗਾ ਮਾਲ ਪਿਆ ਵੀਰੇ, ਕੰਚ ਵਰਗਾ। ਐ ਨਹੀਂ ਹੈ ਮਾਲ ਹੋ ਜੂਗਾ, ਪੂਰਾ ਵਧੀਆ ਸਟੈਂਡਰਡ ਦਾ ਮਾਲ ਹੈ। 325 ਰੁਪਿਆ ਰੇਟ ਹੈ ਵੀਰ ਜੀ, ਦੁਕਾਨਦਾਰੀ ਵਾਸਤੇ ਖਾਸ ਰਿਆਇਤ ਲਾਵਾਂਗੇ। ਆਹ ਦੇਖੋ ਮਾਲ ਦੇਖੋ ਵੀਰੇ, ਚੀਜ਼ ਦੇਖੋ ਵੀਰੇ ਕਿੰਨੀ ਵਧੀਆ ਸ਼ਾਨਦਾਰ। ਦਿਖਾਈਂ ਮੁੰਡਾ ਇੱਧਰ ਓਏ। ਦੇਖੋ ਕੁਆਲਿਟੀ ਚੈੱਕ ਕਰੋ ਵੀਰੇ, ਡਿਜਾਈਨ ਚੈੱਕ ਕਰੋ, ਡਿਜਾਈਨ ਕਿੰਨੇ ਸੋਹਣੇ ਡਿਜਾਈਨ ਆਏ ਪਏ ਨੇ ਆਪਣੇ ਕੋਲੇ। ਵੀਰ ਜੀ, ਇਹਨੂੰ ਸਾਰੀ ਵੀਡੀਓ ਦੇਖ ਕੇ ਇਹਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਇੱਕ ਨਾ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ ਵੀਰ ਬਣ ਕੇ, ਗਾਹਾਂ ਦੀ ਗਾਹਾਂ ਪਤਾ ਲੱਗਦਾ ਰਹੇ ਮਾਲ ਨਵਾਂ ਆ ਗਿਆ ਜਮਾਂ, ਨਵੇਂ ਤੋਂ ਨਵੇਂ ਡਿਜਾਈਨ। ਇੱਕ ਵੀਰੇ ਆਹ ਕੱਪੜਾ ਆਪਣੇ ਕੋਲੇ ਆਇਆ, BMW ਹੈ ਇਹ, ਜਿਹਨੂੰ ਆਪਾਂ ਕੈਮਰਿਕ ਕਹਿ ਦਿੰਦੇ ਆ, ਉਹ ਕੱਪੜਾ ਵੀਰੇ। ਇਹ ਕੱਪੜਾ ਜਮਾਂ ਹੈ, ਜਮਾਂ ਇੱਕ ਨੰਬਰ ਕੱਪੜਾ ਹੈ ਜਮਾਂ, ਜਿਹਦੀ ਫੁੱਲ ਗਾਰੰਟੀ ਦੇਵਾਂਗੇ ਆਪਾਂ। ਕੋਈ ਇਹੋ ਜਿਹੀ ਗੱਲ ਨਹੀਂ, ਐ ਨਹੀਂ ਹੈ ਵੀ ਕੱਪੜਾ ਖਰਾਬ ਹੋਊਗਾ, ਇਹ ਫੁੱਲ ਜ਼ਿੰਮੇਵਾਰੀ ਹੈ ਜੀ। ਆਹ ਦੇਖੋ ਕੱਪੜਾ ਵੀਰੇ, ਇਹ BMW ਕੱਪੜਾ ਵੀਰੇ, ਇਹ ਕੈਮਰਿਕ ਕਹਿ ਦਿੰਦੇ ਜਿਹਨੂੰ ਆਪਾਂ, ਕੈਮਰਿਕ ਹੈ ਇਹ। ਦੇਖੋ ਕੱਪੜਾ ਚੈੱਕ ਕਰੋ, ਦੇਖੋ ਕੱਪੜਾ। ਮਾਲ ਜਮਾਂ ਨਵਾਂ ਆਇਆ ਹੋਇਆ ਮਾਲ ਹੈ, ਬਹੁਤ ਵੈਰਾਈਟੀ ਆ ਗਈ ਆਪਣੇ ਕੋਲੇ, ਪੂਰਾ ਫੁੱਲ ਵੱਡੀ ਪੱਧਰ ਤੇ ਮਾਲ ਆ ਗਿਆ। ਆਪਣੀ ਦੁਕਾਨ ਨਾ ਵੀਰ ਜੀ 5-7 ਦਿਨ ਦੁਕਾਨ ਬੰਦ ਰੱਖਣੀ ਪੈ ਗਈ ਵਿਆਹ ਕਰਕੇ, ਹੁਣ ਆਪਾਂ ਫੇਰ ਕੰਮ ਚਲਾਤਾ। ਨਵਾਂ ਮਾਲ ਆਇਆ, AK-Tex ਦਾ ਮਾਲ ਦੇਖੋ, BMW ਕੱਪੜਾ ਵੀਰੇ ਇਹ। ਇਹ ਕਾਟਨ ਹੈ, ਕਾਟਨ ਵਧੀਆ ਇੱਕ ਨੰਬਰ ਜਮਾਂ, ਕੈਮਰਿਕ ਕੱਪੜਾ, ਇੱਕ ਨੰਬਰ ਕੱਪੜਾ ਸ਼ਾਨਦਾਰ ਵਧੀਆ। ਹੁਣ ਦੇਖੋ ਵੀਰ ਜੀ, ਆਹ ਦੇਖੋ BMW ਕੱਪੜਾ ਇਹ। ਇਹਨੂੰ ਚੈੱਕ ਕਰੋ ਬਾਈ, ਆਹ ਕੱਪੜਾ ਦੇਖੋ, ਇਹਦਾ ਰੇਟ 450 ਰੁਪਿਆ ਰੇਟ ਹੈ ਵੀਰ ਜੀ। ਇਹ ਕੈਮਰਿਕ, ਬਹੁਤ ਸਿਰੇ ਦੀ ਕੈਮਰਿਕ ਹੈ, ਦੇਖੋ 450 ਰੁਪਿਆ ਰੇਟ ਹੈ। ਦੁਕਾਨਦਾਰ ਨੂੰ ਆਪਾਂ ਖਾਸ ਰਿਆਇਤ ਲਾਵਾਂਗੇ ਵੀਰ ਜੀ। ਇਹ ਕੱਪੜਾ ਪੈਰਿਸ ਬਿਊਟੀ 325 ਰੁਪਏ, ਇਹ 450 ਰੁਪਏ, ਦੁਕਾਨਦਾਰ ਨੂੰ ਰਿਆਇਤ ਲਾਵਾਂਗੇ। ਬਹੁਤ ਵੱਡੀ ਪੱਧਰ ਦੇ ਵਿੱਚ ਆਪਣੇ ਕੋਲ ਮਾਲ ਆਇਆ ਹੋਇਆ, ਦੇਖ ਲਓ, ਜਦੋਂ ਮਰਜ਼ੀ ਆ ਜਾਓ। ਆਪਾਂ ਹੁਣ ਵੀਰ ਜੀ ਵੀਡੀਓ ਪਾਉਂਦੇ ਰਹਾਂਗੇ, ਸਾਥੋਂ ਵੀਡੀਓ 5 ਦਿਨ ਨਹੀਂ ਪਈ। ਤੇ ਇਹਨੂੰ ਸ਼ੇਅਰ ਕਰੋ ਵੱਧ ਤੋਂ ਵੱਧ, ਗਾਹਾਂ ਦੀ ਗਾਹਾਂ ਸ਼ੇਅਰ ਕਰੋ। ਹੋਰ ਬਹੁਤ ਜ਼ਿਆਦਾ ਮਾਲ ਆਇਆ ਪਿਆ ਆਪਣੇ ਕੋਲੇ, ਤੁਹਾਨੂੰ ਕੱਲ੍ਹ ਨੂੰ ਜਾਂ ਪਰਸੋਂ ਹੋਰ ਵੀ ਮਾਲ ਦਿਖਾਵਾਂਗੇ। ਪਰ ਆਪਣੇ ਕੋਲ ਗਰਮੀਆਂ ਵਾਸਤੇ ਕੱਪੜਾ ਆ ਗਿਆ, ਬਹੁਤ ਵਧੀਆ ਕੱਪੜਾ ਇਹ। ਜ਼ਿਆਦਾਤਰ ਤਾਂ ਆਪਣਾ ਕੱਪੜਾ ਇਹੀ ਚੱਲਦਾ ਹੈ। ਤੇ ਅਸੀਂ ਨਾਲ ਚੁੰਨੀਆਂ ਵਾਲੇ ਤੇ ਨਾਲੇ ਵਧੀਆ ਵਰਕ ਵਾਲੇ ਕੱਪੜੇ ਆਪਣੇ ਆਏ ਪਏ ਨੇ, ਗੱਠਾਂ ਆਈਆਂ ਪਈਆਂ। ਤੇ ਸਾਡੇ ਕੋਲ ਟਾਈਮ ਘੱਟ ਸੀ, ਵੀਡੀਓ ਲੰਮੀ ਬਹੁਤ ਬਣ ਜਾਂਦੀ ਹੈ ਫਿਰ, ਤੇ ਦਿੱਕਤ ਆਉਂਦੀ ਹੈ ਦੇਖਣ ਨੂੰ। ਤੇ ਮਾਲ ਆਪਣੇ ਕੋਲ ਬਹੁਤ ਵਧੀਆ ਆਇਆ ਪਿਆ, ਤੇ ਸ਼ੇਅਰ ਜ਼ਰੂਰ ਕਰੋ ਵੀਰ ਬਣ ਕੇ। ਵਧੀਆ ਵਾਜਬ ਰੇਟ ਤੇ ਇੱਕ ਨੰਬਰ ਕੁਆਲਿਟੀ ਦਾ ਕੱਪੜਾ। ਜਦੋਂ ਮਰਜ਼ੀ ਆਓ, ਫੋਨ ਆਪਣਾ ਚੱਲ ਰਿਹਾ ਤੇ ਸਕਰੀਨ ਤੇ ਚੱਲੀ ਜਾਂਦਾ ਹੈ, ਤੇ ਜਦੋਂ ਮਰਜ਼ੀ ਕਨੈਕਟ ਕਰੋ ਵੀਰ ਬਣ ਕੇ। ਇੱਕ ਵਾਰੀ ਜ਼ਰੂਰ ਆ ਕੇ ਦੇਖੋ, ਕੱਪੜੇ ਦੀ ਕੁਆਲਿਟੀ ਵੀ ਚੈੱਕ ਕਰਿਆ ਕਰੋ, ਰੇਟ ਵੀ ਚੈੱਕ ਕਰਿਆ ਕਰੋ। ਲੈ ਜਿੱਥੋਂ ਮਰਜ਼ੀ ਲਿਆ ਕਰੋ, ਕੋਈ ਗੱਲ ਨਹੀਂ, ਪਰ ਜਦੋਂ ਕੁਆਲਿਟੀ ਦੇਖੋਗੇ ਤੁਸੀਂ, ਤੁਹਾਨੂੰ ਆਪੇ ਪਤਾ ਲੱਗ ਜੂ ਵੀ ਚੀਜ਼ 'ਚ ਕੀ ਹੈ ਇਹ। AK-Tex ਦਾ ਮਾਲ ਰੱਖਦੇ ਹਾਂ ਆਪਾਂ। ਤੇ ਵੀਰ ਜੀ ਸ਼ੇਅਰ ਜ਼ਰੂਰ ਕਰੋ ਵੱਧ ਤੋਂ ਵੱਧ ਤੇ ਸਬਸਕ੍ਰਾਈਬ ਵੀ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।